ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ ਹੈ ਤੇ 15 ਤਰੀਕ ਨੂੰ ਜਿਹੜੀਆਂ ਨੇ ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਨੇ। ਸਾਡੇ ਨਾਲ ਨੇ ਭਾਰਤੀ ਜਨਤਾ ਪਾਰਟੀ ਦੇ ਸੂਬਾ ਪੰਜਾਬ ਦੇ ਕਾਰਜਕਾਰਨੀ ਮੈਂਬਰ ਨੇ ਨਰਿੰਦਰ ਰਾਣਾ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਤਿਆਰੀ ਜਿਹੜੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਨੇ ਕੀਤੀ ਹੋਈ ਹੈ। ਰਾਣਾ ਜੀ, ਪੰਚਾਇਤੀ ਚੋਣਾਂ ਜਿਹੜੀਆਂ ਨੇ ਆ ਚੁੱਕੀਆਂ ਨੇ, ਭਾਰਤੀ ਜਨਤਾ ਪਾਰਟੀ ਦੇ ਵੱਲੋਂ ਕਿੰਨੀ ਕੁ ਤਿਆਰੀ ਕੀਤੀ ਹੋਈ ਹੈ ਜੀ?
ਸਾਡੀ ਤਿਆਰੀ ਪੂਰੀ ਹੈ ਤੇ ਅਸੀਂ ਤਾਂ ਆਪਣੇ ਚੋਣ ਨਿਸ਼ਾਨ ਤੇ ਲੜਨਾ ਸੀ। ਇਹ ਤੋਂ ਪਹਿਲਾਂ ਹੀ ਭੱਜ ਗਏ ਤੇ ਕਿਉਂਕਿ ਪਿੰਡਾਂ ਦੇ ਲੋਕ ਬੈਠੇ ਆ ਸਵਾਗਤ ਦੇ ਲਈ, ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਜੋ ਇਹ ਚਾਲਾਂ ਚੱਲਦੇ ਸੀ, ਉਹਨਾਂ ਨੂੰ ਇਹ ਹੁਣ ਚਾਲਾਂ ਦਾ ਪਤਾ ਲੱਗ ਗਿਆ ਜਨਤਾ ਨੂੰ। ਤੁਹਾਡੇ ਸਾਹਮਣੇ ਇਹ ਇਲੈਕਸ਼ਨ ਹੈ ਜਿਹੜੇ ਆਪਣੇ ਚੋਣ ਨਿਸ਼ਾਨ ਤੋਂ ਕਹਿੰਦੇ ਲੜਨਾ ਨਹੀਂ ਸੀ ਚੋਣ ਨਿਸ਼ਾਨ ਤੇ। ਇਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਇਹਨਾਂ ਨੂੰ ਆਪਣਾ ਜਿਹੜਾ ਸੀਸਾ ਹੈ ਉਹ ਦਿਖਾਈ ਦੇ ਗਿਆ ਸੀ ਕਿ ਹੁਣ ਕੁਝ ਨਹੀਂ ਬਣਨਾ। ਇਸ ਕਰਕੇ ਇਹਨਾਂ ਨੇ ਉਹ ਨੋਟੀਫਿਕੇਸ਼ਨ ਜਾਰੀ ਕਰਕੇ ਮੰਤਰਾਲੇ ਵੱਲੋਂ ਕਿ ਵੀ ਕੋਈ ਚੋਣ ਤੇ ਜਿਹੜਾ ਚੋਣ ਹੈ ਨਿਸ਼ਾਨ ਤੇ ਨਹੀਂ ਲੜਿਆ ਜਾਣਾ, ਪਾਰਟੀ ਦੇ ਸਿੰਬਲ ਤੇ ਨਹੀਂ ਲੜਿਆ ਜਾਣਾ।
ਰਾਣਾ ਜੀ, ਇਹ ਬਿਲਕੁਲ ਅਗਰ ਇਹ ਮਤਾ ਵੀ ਜਿਹੜਾ ਵਿਧਾਨ ਸਭਾ ਦੇ ਵਿੱਚ ਪਾਸ ਹੋ ਗਿਆ ਕਿ ਕੋਈ ਵੀ ਪੰਚਾਇਤੀ ਚੋਣਾਂ ਜਿਹੜੀਆਂ ਹੋਣਗੀਆਂ ਤੇ ਚੋਣ ਨਿਸ਼ਾਨ ਤੇ ਨਹੀਂ ਲੜਾਈਆਂ ਜਾਣਗੀਆਂ, ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੇ ਲਈ ਵੀ ਇਹ ਜਿਹੜਾ ਕਾਨੂੰਨ ਹੈ ਵਰਦਾਨ ਸਾਬਤ ਹੋ ਰਿਹਾ, ਕਿਉਂਕਿ ਤੁਹਾਡੀ ਵੀ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਾਟ ਕੀਤੀ ਹੋਈ ਸੀ, ਭਾਰਤੀ ਜਨਤਾ ਪਾਰਟੀ ਦੇ ਹਰ ਨੁਮਾਇੰਦੇ ਦੀ ਜਿਹੜੀ ਹੈ ਨਿਖੇਧੀ ਜਿਹੜੇ ਨੇ ਕਿਸਾਨ ਕਰ ਰਹੇ ਸੀ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਹੱਕ ਮਾ ਵੀ ਇਹ ਜਿਹੜਾ ਫਰਮਾਨ ਹੈਗਾ ਹੈ ਜੀ?
ਨਹੀਂ ਨਹੀਂ, ਇਹ ਤਾਂ ਇਹਨਾਂ ਦਾ ਨੁਕਸਾਨ ਸੀ। ਸਾਡਾ ਤਾਂ ਚਲੋ ਸਾਨੂੰ ਆਪਣੇ ਨਿਸ਼ਾਨ ਤੇ ਲੜਨ ਤੇ ਕੋਈ ਉਹ ਗੁਰੇਜ਼ ਨਹੀਂ ਹੈਗਾ। ਹੁਣ ਉਹ ਮਾਹੌਲ ਬਦਲ ਚੁੱਕਿਆ ਹੈ। ਪਿੰਡਾਂ ਦੇ ਲੋਕ ਤਾਂ ਆਪਣਾ ਰੈੱਡ ਕਾਰਪੇਟ ਲੈ ਕੇ ਮਤਲਬ ਭਾਰਤੀ ਜਨਤਾ ਪਾਰਟੀ ਦੇ ਲੋਕਾਂ ਦਾ ਸਵਾਗਤ ਕਰ ਰਹੇ ਹੈ ਕਿ ਇੱਥੇ ਭਾਰਤੀ ਜਨਤਾ ਪਾਰਟੀ ਦੇ ਲੋਕ ਆਉਣ, ਭ੍ਰਿਸ਼ਟਾਚਾਰ ਤਾਂ ਹੀ ਖਤਮ ਹੋਣਾ ਹੈ। ਤੇ ਜਿਹੜੇ ਲੋਕ ਸੀ ਵੀ ਜਿੰਨਾ ਕੁਛ ਇਹਨਾਂ ਨੇ ਵਾਅਦੇ ਕਰੇ ਸੀ, ਕੋਈ ਵੀ ਕਿਸੇ ਵਾਅਦੇ ਤੇ ਪੂਰੇ ਨਹੀਂ ਉਤਰੇ। ਉਸੇ ਕਾਰਨ ਤਾਂ ਇਹਨਾਂ ਨੂੰ ਅੱਜ ਪਿੰਡਾਂ 'ਚ ਲੋਕ ਵੜਨ ਨਹੀਂ ਦੇ ਰਹੇ ਹੈਗੇ। ਸਾਡਾ ਸਵਾਗਤ ਹੋ ਰਿਹਾ ਹੈ। ਤੇ ਜੇ ਇਹਨੂੰ ਇੰਨਾ ਹੀ ਇਹਨਾਂ ਨੂੰ ਉਹ ਹੁੰਦਾ ਤਾਂ ਇਹ ਆਪਣੇ ਸਿੰਬਲ ਤੋਂ ਨਾ ਭੱਜਦੇ। ਅੱਜ ਸਿੰਬਲ ਤੋਂ ਭੱਜਣੇ ਦਾ ਸਭ ਤੋਂ ਵੱਡਾ ਕਾਰਨ ਹੀ ਹੈ। ਪਰ ਅਸੀਂ ਵੀ ਕੋਈ ਗੱਲ ਨਹੀਂ, ਅਸੀਂ ਜਿਸ ਤਰ੍ਹਾਂ ਦਾ ਚੋਣ ਉਸ ਤਰ੍ਹਾਂ ਲੜਾਂਗੇ, ਕਿਉਂਕਿ ਹੁਣ ਤੁਸੀਂ ਦੇਖਿਆ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ 6% ਤੋਂ 19% ਤੇ ਪਹੁੰਚੀ ਹੈ ਤੇ 23 ਸੀਟਾਂ ਤੇ ਅਸੀਂ ਪੰਜਾਬ ਦੇ ਵਿੱਚ ਜਿੱਤੇ ਹੈ। ਇਹ ਹਾਂ, ਵਿਧਾਨ ਸਭਾ ਦੀ।
ਵਿਧਾਨ ਸਭਾ ਦੀਆਂ। ਹਾਂਜੀ।
ਤੇ ਬਹੁਤ ਸਾਰੀਆਂ ਸੀਟਾਂ ਤੇ ਅਸੀਂ ਦੂਸਰੇ ਨੰਬਰ ਤੇ ਰਹੇ ਹੈ।
ਇਹ ਇੱਕ ਆਉਣ ਵਾਲਾ ਜਿਹੜੀ 2027 ਦੇ ਵਿੱਚ ਹੈ, ਇੱਕ ਇਸ਼ਾਰਾ ਹੈ ਕਿ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸੰਪੂਰਨ ਸਰਕਾਰ ਆ ਰਹੀ ਹੈ।
ਕਿਹੜੇ ਕਿਹੜੇ ਮੁੱਦੇ ਆ ਜਿਹੜਾ ਨੂੰ ਲੈ ਕੇ ਤੁਸੀਂ ਜਿਹੜੇ ਨੇ ਪੰਜਾਬ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਜਾਓਗੇ? ਮੈਨੂੰ ਪਤਾ ਲੱਗਿਆ ਤੁਹਾਨੂੰ ਵੀ ਜਿਹੜਾ ਹੈ ਕਈ ਜ਼ਿਲ੍ਹਿਆਂ ਦੇ ਜਿਹੜੇ ਹੈ ਸੰਭਾਲਿਆ ਹੋਇਆ ਚਾਰਜ ਕਿ ਇਹ ਜ਼ਿਲ੍ਹਾ ਤੁਸੀਂ ਦੇਖਣਾ ਹੈ, ਪਰ ਮੁੱਦੇ ਜਿਹੜੇ ਨੇ ਕਿਹੜੇ ਕਿਹੜੇ ਨੇ ਮੁੱਦਿਆਂ ਨੂੰ ਲੈ ਕੇ ਤੁਸੀਂ ਪੰਚਾਇਤੀ ਚੋਣਾਂ ਕਰਵਾਉਣ ਜਾ ਰਹੇ ਹੋ ਜੀ?
ਪੰਚਾਇਤੀ ਚੋਣਾਂ ਦੇ ਵਿੱਚ ਦੇਖੋ, ਜਿਹੜੇ ਪਿੰਡਾਂ ਦੇ ਲੋਕਾਂ ਦੇ ਜਿਹੜੇ ਮੁੱਦੇ ਹੈ, ਜਿਹੜੇ ਪਿੰਡਾਂ ਦੀ ਮੈਂ ਅਸਲੀ ਜਿਹੜੀ ਸੱਚਾਈ ਹੈ ਦੱਸਣਾ ਨਹੀਂ ਚਾਹੁੰਦੇ ਸੀ। ਪਿੰਡਾਂ ਦੇ ਵਿੱਚ ਜਿੰਨੀਆਂ ਵੀ ਗ੍ਰਾਂਟਾਂ ਸਾਰੀਆਂ ਮੈਕਸੀਮਮ ਜਿਹੜੀਆਂ 80 ਤੋਂ 90% ਸਾਰੀ ਜਿਹੜੀਆਂ ਗ੍ਰਾਂਟਾਂ ਉਹ ਕੇਂਦਰ ਸਰਕਾਰ ਦੀਆਂ। ਗਲੀਆਂ ਨਾਲੀਆਂ ਦੇ ਲਈ ਵਿੱਤ ਕਮਿਸ਼ਨ ਦੇ ਤਹਿਤ ਪੈਸਾ ਆ ਰਿਹਾ ਹੈਗਾ, ਸਟਰੀਟ ਲਾਈਟਾਂ ਦੇ ਲਈ, ਆਪਣੇ ਜਿਹੜੇ ਪਿੰਡਾਂ ਦੇ ਵਿੱਚ ਤਲਾਅ ਟੋਭੇ ਉਹਨਾਂ ਦੀ ਖੂਬਸੂਰਤੀ ਦੇ ਲਈ ਪੈਸਾ ਸੈਂਟਰ ਦੇ ਰਿਹਾ ਹੈ, ਤੇ ਜਿਹੜੇ ਪਿੰਡਾਂ ਦੇ ਵਿੱਚ ਜਿਹੜਾ ਆਪਣਾ ਰਾਸ਼ਨ ਹੈ ਉਹ ਗਰੀਬ ਲੋਕਾਂ ਨੂੰ ਦਿਆ ਜਾ ਰਿਹਾ ਹੈ, ਉਹ ਸਾਰਾ ਕੇਂਦਰ ਦਾ ਹੈ। ਇਹ ਆਪਣੇ ਝੋਲਾ ਬੈਗ ਪਾ ਕੇ ਉੱਤੇ ਠੱਪਾ ਲਗਾ ਰਹੇ ਆ।
ਪਰ ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਜਿਹੜਾ ਹੈ ਜਿਹੜੇ ਟੋਭਿਆਂ ਨੂੰ ਸਾਫ਼ ਕਰਨ ਦੇ ਲਈ, ਗਰੀਬਾਂ ਖਾਤਰ ਰਾਸ਼ਨ ਦੇ ਲਈ, ਕੱਚੇ ਮਕਾਨਾਂ ਦੇ ਲਈ, ਕਈ ਪਿੰਡਾਂ ਦੇ ਵਿੱਚ ਇਸ ਪੈਸੇ ਨੂੰ ਲੈ ਕੇ ਜਿਹੜੇ ਨੇ ਘਪਲੇਬਾਜ਼ੀਆਂ ਦੇ ਇਲਜ਼ਾਮ ਲੱਗ ਰਹੇ। ਅਸੀਂ ਵੀ ਪਿੱਛੇ ਜਿਹੇ ਇੱਕ ਖਬਰ ਲਗਾਈ ਸੀ ਕਿ ਪਿੰਡ ਦੇ ਵਿੱਚ ਜਿਹੜਾ ਸਰਪੰਚ ਨੇ ਕਰੋੜਾਂ ਰੁਪਏ ਦਾ ਜਿਹੜਾ ਹੈ ਹੇਰ ਫੇਰ ਕੀਤਾ ਹੈ। ਕਿਆ ਲੱਗ ਰਿਹਾ ਸਹੀ ਪੈਸਾ ਉਹ ਜਿਹੜਾ ਪੰਜਾਬ ਦੇ ਵਿੱਚ ਲੱਗ ਰਿਹਾ ਪਿੰਡਾਂ ਦੇ ਵਿੱਚ?
ਦੇਖੋ, ਜਿਹੜਾ ਪੈਸਾ ਆ ਰਿਹਾ ਉਹ ਇਹਨਾਂ ਦੀ ਸਰਕਾਰ ਦੇ ਥਰੂ ਆਏਗਾ, ਕਿਉਂਕਿ ਡਾਇਰੈਕਟਲੀ ਸੈਂਟਰ ਨਹੀਂ ਹੈ, ਇਹਨਾਂ ਦੇ ਥਰੂ ਹੈ। ਚਾਹੇ ਉਹ ਆਪਣਾ 5 ਲੱਖ ਦਾ ਮੁਫਤ ਇਲਾਜ ਹੈ, ਚਾਹੇ ਜਿੰਨੀ ਵੀ ਮਤਲਬ ਸਕੀਮਾਂ ਸੈਂਟਰ ਦੀਆਂ ਮਤਲਬ ਇਹਨਾਂ ਗਰੀਬ ਲੋਕਾਂ ਤੱਕ ਆ ਰਹੀਆਂ, ਉਹ ਇਹਨਾਂ ਤੱਕ ਆ ਰਹੀਆਂ। ਇਹਨਾਂ ਦਾ ਰਾਸ਼ਨ ਕਾਰਡ ਤੱਕ ਕੱਟਦੇ ਸੀ ਗਰੀਬਾਂ ਦੇ, ਤਾਂ ਮਤਲਬ ਘਪਲਾ ਤਾਂ ਕਰ ਰਹੇ ਹੈ। ਤੇ ਕੋਈ ਗੱਲ ਨਹੀਂ, 27 ਚ ਆ ਰਹੀ ਹੈ ਸਰਕਾਰ, ਸਭ ਹਿਸਾਬ ਕਿਤਾਬ ਲਿਆ ਜਾਏਗਾ।
ਤੁਸੀਂ 27 ਦੀ ਗੱਲ ਤਾਂ ਬਹੁਤ ਦੂਰ ਹੈ, ਪੰਚਾਇਤੀ ਚੋਣਾਂ ਤੋਂ ਹੀ ਜਿਹੜੇ ਨੇ ਆਗਾਜ਼ ਲੱਗਣੇ ਸ਼ੁਰੂ ਹੋ ਜਾਣਗੇ। ਅਗਰ ਪੰਚਾਇਤੀ ਚੋਣਾਂ ਦੇ ਵਿੱਚ ਜਿਹੜੇ ਤੁਹਾਡੇ ਭਾਰਤੀ ਜਨਤਾ ਪਾਰਟੀ ਦੇ ਸਰਪੰਚ ਜਾਂ ਪੰਚ ਜਿਹੜੇ ਨੇ ਨਿਖਰ ਕੇ ਆਉਂਦੇ ਨੇ, ਤਾਂ ਫਿਰ 27 ਦੀ ਜਿਹੜੀ ਹੈ ਉਹ ਪਤਾ ਲੱਗ ਜਾਏਗਾ। ਸਿੱਸਾ ਜਿਹੜਾ ਹੈ ਪੰਚਾਇਤੀ ਚੋਣਾਂ ਤੋਂ ਹੀ ਸਾਫ਼ ਹੋਣਾ। ਤਿਆਰੀ ਕਿਹੋ ਜਿਹੀ ਕਰ ਰੱਖੀ ਹੈ ਤੁਸੀਂ?
ਦੇਖੋ, ਸਾਡਾ ਹਰ ਇੱਕ ਪਿੰਡ ਦੇ ਵਿੱਚ ਪੰਚ ਸਰਪੰਚ ਖੜ ਰਿਹਾ ਹੈਗਾ, ਬਲਾਕ ਸੰਮਤੀ ਮੈਂਬਰ ਵੀ ਖੜਨਗੇ, ਜ਼ਿਲ੍ਹਾ ਪਰਿਸ਼ਦ ਵੀ ਖੜਨਗੇ ਬਾਅਦ 'ਚ ਜਦੋਂ ਅਨਾਉਂਸ ਕਰਨਗੇ, ਕਿਉਂਕਿ ਇਹ 23 ਸੀਟਾਂ ਨੇ ਦੱਸਤਾ, 23 ਸੀਟਾਂ ਜਿਹੜੀਆਂ ਜਿੱਤੀਆਂ ਇਹ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਹੈ। ਇੰਨਾ ਵੱਡਾ ਇਹਨਾਂ ਨੇ ਸਾਡੇ ਖਿਲਾਫ ਸ਼ੜਯੰਤਰ ਰਚਿਆ, ਜਿਹੜੀਆਂ 32 ਕਿਸਾਨ ਯੂਨੀਅਨ ਵਿੱਚੋਂ ਸਿਰਫ 2 ਕਿਸਾਨ ਯੂਨੀਅਨਾਂ ਅੱਜ ਸ਼ੰਭੂ ਬਾਰਡਰ ਤੇ ਬੈਠੀਆਂ, ਉਹ ਕਿ ਪਿੰਡਾਂ ਦੇ ਵਿੱਚ ਸਾਡੀਆਂ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਏ ਉਹ ਲੋਕਾਂ ਤੱਕ ਨਾ ਪਹੁੰਚਣ, ਲੋਕਾਂ ਨੂੰ ਨਾ ਪਤਾ ਲੱਗ ਜਾਵੇ ਕੱਚੇ ਮਕਾਨਾਂ ਦੇ ਪੈਸੇ ਕੌਣ ਦੇ ਰਿਹਾ ਹੈਗਾ, 5 ਲੱਖ ਦਾ ਮੁਫਤ ਇਲਾਜ ਕੌਣ ਦੇ ਰਿਹਾ ਹੈਗਾ, ਇਹ ਰਾਸ਼ਨ ਕੌਣ ਦੇ ਰਿਹਾ, ਜਿਹੜੀਆਂ ਪਿੰਡਾਂ ਨੂੰ ਸੜਕਾਂ ਜਾ ਰਹੀਆਂ ਉਹ ਕੌਣ ਬਣਾ ਰਿਹਾ, ਪਿੰਡਾਂ ਦੀ ਫੇਰੀਆਂ ਵਾਸਤੇ ਪੈਸਾ ਕਿੱਥੋਂ ਆ ਰਿਹਾ। ਇਹ ਸਾਰਾ ਕੁਝ ਸਾਨੂੰ ਇਸੇ ਕਰਕੇ ਪਿੰਡਾਂ ਵਿੱਚ ਨਹੀਂ ਵੜਨ ਦੇਣਾ ਚਾਹੁੰਦੇ ਸੀਗੇ ਇਹ, ਇਸੇ ਕਰਕੇ ਆਪਣੇ ਆਪ ਸਿੰਬਲ ਤੋਂ ਭੱਜੇ, ਕਿਉਂਕਿ ਅਸੀਂ ਸਿੰਬਲ ਤੇ ਲੜਨਾ ਚਾਹੁੰਦੇ ਸੀ।
ਤੁਸੀਂ ਜਿਹੜੇ ਨੇ ਆਪਣੇ ਕੈਂਡੀਡੇਟ ਡਿਕਲੇਅਰ ਕਰ ਦਿੱਤੇ ਨੇ, ਕਿਉਂਕਿ ਕਾਗਜ਼ ਭਰਨੇ ਦੀ ਵੀ ਤਰੀਕ ਜਿਹੜੀ ਹੈ ਜਲਦ ਹੀ ਆ ਰਹੀ ਹੈ। ਕਿੰਨੀ ਤਰੀਕ ਹੈ ਕਾਗਜ਼ ਭਰਨ ਦੀ ਜੀ, ਦੱਸੋਗੇ ਜੀ?
4 ਤਰੀਕ ਆਖਰੀ ਹੈ ਤੇ 15 ਤਰੀਕ ਦੀ VOTING ਹੈ। ਸਾਡੇ ਹਰੇਕ ਪਿੰਡ ਤੋਂ ਪੰਚ ਸਰਪੰਚ ਆਪਣੇ ਫਾਰਮ ਅੱਜ ਤੋਂ ਹੀ ਭਰਨੇ ਸ਼ੁਰੂ ਹੋ ਗਏ ਹੈਗੇ ਆ। 4 ਤਰੀਕ ਤੱਕ ਭਰੇ ਜਾਣੇ ਹੈ ਤੇ ਇਹਦੇ ਵਿੱਚ ਸਾਡੇ ਵੱਧ ਤੋਂ ਵੱਧ ਪੰਚ ਸਰਪੰਚ ਜਿੱਤ ਕੇ ਆਉਣਗੇ, ਕਿਉਂਕਿ ਦੇਖੋ, ਪਹਿਲੇ ਅਸੀਂ ਬਿਨਾਂ ਪੰਚਾਂ, ਸਰਪੰਚਾਂ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਮੈਂਬਰ, ਇਹਨਾਂ ਤੋਂ ਬਿਨਾਂ ਸੰਗਠਨ ਤੋਂ ਅਸੀਂ 23 ਸੀਟਾਂ ਜਿੱਤੇ ਹੈ। ਜੇ ਸਾਡੇ ਕੋਲ ਸੰਗਠਨ ਹੁੰਦਾ ਤਾਂ ਤੁਸੀਂ ਦੇਖ ਲਓ ਵੀ ਅਸੀਂ ਇਹ ਜਿਹੜੀਆਂ ਸਾਡਾ ਗ੍ਰਾਫ ਕਿੱਥੇ ਜਾਣਾ ਸੀ। ਇਹ ਸਿਰਫ ਘਬਰਾਹਟ ਇਹਨਾਂ ਨੂੰ ਸਿਰਫ ਇਹੀ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਸੰਦ ਕਰ ਰਹੇ ਹੈ, ਭਾਰਤੀ ਜਨਤਾ ਪਾਰਟੀ ਦਾ ਆਧਾਰ ਵੱਧ ਰਿਹਾ ਹੈਗਾ ਏ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਲੋਕਾਂ ਦੇ ਲਈ ਬਹੁਤ ਕੁਝ ਦੇ ਰਹੀ ਹੈ, ਚਾਹੇ ਉਹ ਹਾਈਵੇਜ਼ ਬਣਾ ਰਹੀ ਹੈ, ਭਾਵੇਂ ਉਹ ਇੱਥੇ ਇੰਟਰਨੈਸ਼ਨਲ ਏਅਰਪੋਰਟ ਲੈ ਕੇ ਆ ਰਹੀ ਹੈ ਦੁਨੀਆ ਦੇ ਜੋੜਨ ਦੇ ਲਈ। ਹੁਣ ਰਾਜਪੁਰੇ ਦੇ ਵਿੱਚ 1400 ਕਰੋੜ ਰੁਪਏ ਦੀ ਇੰਡਸਟਰੀ ਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ, ਕਿਉਂਕਿ ਇੱਥੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਇੰਡਸਟਰੀ ਆਏਗੀ, ਵਪਾਰ ਵਧੇਗਾ ਪੰਜਾਬ ਦਾ। ਮਤਲਬ ਇਹ ਸਿਰਫ ਇੱਕ ਝੂਠੀ ਰਾਜਨੀਤੀ ਕਰਦੇ ਹੈ, ਲੋਕਾਂ ਨੂੰ ਧਰਮ ਦੇ ਨਾਮ ਤੇ ਵੰਡਦੇ ਹੈ ਤੇ ਉਹ ਉੱਥੇ ਵੀ ਇਹ ਫੇਲ ਹੈ। ਜਿਹੜੀ ਕਾਂਗਰਸ ਹੈ, ਉਹ ਇਸ ਕੰਮ ਦੇ ਲਈ ਫੇਲ ਹੈ। ਉਹਨਾਂ ਨੇ 1984 ਕਰਾਈ, ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਾਇਆ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹਿਆ ਹੈ ਤੇ ਬੱਚੇ ਜਿਨ੍ਹਾਂ ਨੇ ਪੂਰੇ ਦੇਸ਼ ਦੇ ਲਈ, ਧਰਮ ਦੇ ਲਈ ਆਪਣੀ ਜਾਨਾਂ ਵਾਰੀਆਂ, ਉਹਨਾਂ ਦੇ ਨਾਮ ਤੇ ਅੱਜ ਪੂਰੇ ਵਿਸ਼ਵ ਦੇ ਵਿੱਚ ਵੀਰ ਬਾਲ ਦਿਵਸ ਵਜੋਂ ਮਨਾਇਆ ਜਾਂਦਾ।
ਮੈਨੂੰ ਐਂ ਲੱਗ ਰਿਹਾ ਤੁਸੀਂ ਕਹਿੰਦੇ ਸੰਗਠਨ ਹੁੰਦਾ ਤਾਂ ਅਸੀਂ ਜਿਹੜੇ ਨੇ ਪੰਜਾਬ ਦੇ ਵਿੱਚ ਜਿਹੜੀਆਂ ਵੱਧ ਸੀਟਾਂ ਲੈ ਕੇ ਜਾਣ ਲੱਗੇ ਸੀ। ਕਿਆ ਸੰਗਠਨ ਦੀ ਲੋੜ ਹੁਣ ਪੈ ਰਹੀ ਹੈ ਜੀ ਚੋਣਾਂ ਦੇ ਵਿੱਚ ਜਿਹੜੀ ਇਹ 2027 ਦੀਆਂ? ਮੈਨੂੰ ਤਾਂ ਐਂ ਲੱਗ ਰਿਹਾ ਵੀ ਅਕਾਲੀ ਦਲ ਦੇ ਜਿਹੜੇ ਵੱਡੇ ਵੱਡੇ ਲੀਡਰ ਹੈ, ਉਹ ਅਕਾਲੀ ਦਲ ਨੂੰ ਛੱਡ ਕੇ ਕਈ ਤਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਵੀ ਹੋ ਗਏ ਹੈ, ਚੰਦੂ ਮਾਜਰਾ ਸਾਹਿਬ ਵੀ ਚਲੇ ਗਏ ਹੈ। ਤੁਸੀਂ ਅਕਾਲੀ ਦਲ ਨੂੰ ਖਤਮ ਕਰ ਰਹੇ ਹੋ ਜਾਂ ਉਹਦੇ ਨਾਲ ਸੰਗਠਨ ਕਰ ਰਹੇ ਹੋ ਜੀ?
ਨਹੀਂ, ਸਾਡਾ ਅਕਾਲੀ ਦਲ ਨਾਲ ਕੋਈ ਉਹ ਨਹੀਂ ਹੈ, ਉਹਨਾਂ ਦੀ ਆਪਸੀ ਲੜਾਈ ਹੈ ਤੇ ਨਾ ਹੀ ਉਹਨਾਂ ਦੇ ਕੋਈ ਆਪਣੇ ਕੋਈ ਉਹਨਾਂ ਨਾਲ ਕੋਈ ਆਪਣਾ ਵੀ ਅਸੀਂ ਉਹਨਾਂ ਦੇ ਉਹ ਕਾਰਜਕਰਤਾ ਨੂੰ ਲੈਣਾ ਹੈ ਜਾਂ ਉਹ ਕਰਨਾ ਹੈ। ਉਹ ਆਪਣੀ ਇੱਛਾ ਨਾਲ ਕਾਂਗਰਸ ਦੇ ਵੀ ਆ ਰਹੇ ਹੈ, ਆਮ ਆਦਮੀ ਪਾਰਟੀ ਦੇ ਵੀ ਲੋਕ ਆ ਰਹੇ ਹੈ ਤੇ ਅਕਾਲੀ ਦਲ ਦੇ ਵੀ ਲੋਕ ਆ ਰਹੇ, ਭਾਰਤੀ ਜਨਤਾ ਪਾਰਟੀ, ਕਿਉਂਕਿ ਦਿਖ ਰਿਹਾ ਹੈ 2027 ਹੈ, ਸਿਰਫ ਭਾਰਤੀ ਜਨਤਾ ਪਾਰਟੀ ਤੇ ਹੈ। ਇਮਾਨਦਾਰੀ ਦੇ ਨਾਲ ਜੇ ਕੰਮ ਲੋਕੀ ਚਾਹੁੰਦੇ ਹੈ ਤਾਂ ਉਹ ਸਿਰਫ ਇਮਾਨਦਾਰੀ ਦਾ ਕੰਮ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਣਾ, ਪੰਜਾਬ ਤੋਂ ਵਿੱਚੋਂ ਭ੍ਰਿਸ਼ਟਾਚਾਰ ਨੂੰ ਖਤਮ ਕਰਨਾ, ਪੰਜਾਬ ਦਾ ਜਿਹੜੇ ਨੌਜਵਾਨੀ ਅੱਜ ਬਾਹਰ ਨੂੰ ਜਾ ਰਹੀ ਹੈ ਉਹਨਾਂ ਨੂੰ ਚਿੱਟੇ ਤੋਂ ਬਚਾਉਣਾ, ਇਹ ਸਾਰਾ ਸਿਰਫ ਇੱਕੋ ਇੱਕ, ਮਤਲਬ ਲੋਕਾਂ ਨੂੰ ਵੀ ਪਤਾ ਹੈ, ਸਿਰਫ ਇੱਕੋ ਪਾਰਟੀ ਕਰ ਸਕਦੀ ਹੈ, ਕੋਈ ਹੋਰ ਪਾਰਟੀ ਨਹੀਂ ਕਰ ਸਕਦੀ, ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ।
ਤੇ ਲਾਸਟ ਦੇ ਵਿੱਚ ਆਪਾਂ ਇੱਕ ਤੁਹਾਨੂੰ ਹੈ ਜਿਹੜੀਆਂ ਹੁਣ ਪੰਚਾਇਤੀ ਚੋਣਾਂ ਜਿਹੜੀਆਂ ਆ ਰਹੀਆਂ ਨੇ, ਉਹਨਾਂ ਨੂੰ ਲੈ ਕੇ ਤੁਸੀਂ ਪਿੰਡ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਆਪਣੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਸੱਚ ਨੂੰ ਪਛਾਣੋ, ਸੱਚਾਈ ਨੂੰ ਪਛਾਣੋ।
ਆਪਾਂ ਪੰਜਾਬ ਦਾ ਵਿਕਾਸ ਕਰਨਾ ਹੈ, ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। ਜੇ ਅਸੀਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ ਤਾਂ ਅਜਿਹੀਆਂ ਤਾਕਤਾਂ ਜੋ ਪੰਜਾਬ ਦੀ ਦੁਸ਼ਮਣ ਹੈ, ਉਹਨਾਂ ਨੂੰ ਨੱਥ ਪਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਦੇ ਮਜ਼ਬੂਤ ਕਰੋ, ਉਸ ਦੇ ਸੰਗਠਨ ਨੂੰ ਮਜ਼ਬੂਤ ਕਰੋ, ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਤੁਸੀਂ ਹੈਲਪ ਕਰ ਸਕਦੇ ਹੋ, ਹੈਲਪ ਕਰੋ, ਤਾਂ ਹੀ ਇਹ ਪੰਜਾਬ ਜਿਹੜਾ ਖੁਸ਼ਹਾਲ ਹੈ, ਜਿਹੜਾ ਕਿ ਇਹਨਾਂ ਨੇ ਅੱਜ ਕੰਗਲਾ ਪੰਜਾਬ ਬਣਾ ਕੇ ਰੱਖਤਾ, ਕਹਿੰਦੇ ਅਸੀਂ ਪੰਜਾਬ ਨੂੰ ਰੰਗਲਾ ਬਣਾਵਾਂਗੇ। ਅਸਲ ਰੰਗਲਾ ਭਾਰਤੀ ਜਨਤਾ ਹੀ ਪਾਰਟੀ ਬਣਾ ਸਕਦੀ ਹੈ ਪੰਜਾਬ ਨੂੰ।
ਸੁਣ ਲਿਆ ਤੁਸੀਂ, ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰਨੀ ਮੈਂਬਰ ਨਰਿੰਦਰ ਰਾਣਾ ਦੀ ਵੱਲੋਂ ਜਿਹੜੀਆਂ ਨੇ ਵੱਡੇ ਵੱਡੇ ਦਾਅਵੇ ਜਿਹੜੇ ਨੇ ਕਰ ਦਿੱਤੇ ਗਏ ਨੇ। ਕਹਿੰਦੇ ਪੰਚਾਇਤੀ ਚੋਣਾਂ ਦੇ ਵਿੱਚ ਅਸੀਂ ਆਪਣੇ ਜਿਹੜੇ ਨੇ ਚੋਣ ਨਿਸ਼ਾਨ ਤੇ ਅਸੀਂ ਇਲੈਕਸ਼ਨ ਲੜ ਰਹੇ ਸੀ। ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਆਪਣਾ ਹੀ ਡਰ ਬੈਠ ਗਿਆ ਕਿ ਲੋਕ ਜਿਹੜੇ ਨੇ ਉਹਨਾਂ ਤੇ ਖਿਲਾਫ ਹੈ। ਇਹਨਾਂ ਨੇ ਜਿਹੜਾ ਹੈ ਸਿੰਬਲ ਦਾ ਹੀ ਜਿਹੜਾ ਮਤਾ ਪਾਸ ਕਰਤਾ ਹੈ, ਕੋਈ ਵੀ ਜਿਹੜਾ ਪੰਚਾਇਤੀ ਚੋਣਾਂ ਦੇ ਵਿੱਚ ਆਪਣੇ ਚੋਣ ਨਿਸ਼ਾਨ ਤੇ ਇਲੈਕਸ਼ਨ ਨਹੀਂ ਲੜੇਗਾ। ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਅਗਰ ਭ੍ਰਸ਼ਟਾਚਾਰ ਮੁਕਤ ਬਣਾਉਣਾ ਹੈ, ਨਸ਼ਾ ਮੁਕਤ ਬਣਾਉਣਾ ਹੈ, ਅਗਰ ਪੰਜਾਬ ਦੀ ਤਰੱਕੀ ਚਾਹੁੰਦੇ ਹੋ ਤਾਂ ਭਾਰਤੀ ਜਨਤਾ ਪਾਰਟੀ ਨੂੰ ਅੱਗੇ ਲੈ ਕੇ ਆਓ। ਜੋ ਵੱਡੇ ਦਾਅਵੇ ਨੇ ਇਹਨਾਂ ਨੇ ਬੇਰੁਜ਼ਗਾਰੀ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਭ੍ਰਸ਼ਟਾਚਾਰ ਨੂੰ ਲੈ ਕੇ, ਜੋ ਇਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਤਾਂ ਕਰ ਦਿੱਤੇ ਨੇ, ਹੁਣ ਦੇਖਣਾ ਇਹ ਹੋਵੇਗਾ ਕਿ 2027 ਦੀ ਚੋਣਾਂ ਦੇ ਵਿੱਚ ਕਿੰਨਾ ਕਿੰਨਾ ਨੂੰ ਫਾਇਦਾ ਹੋਵੇਗਾ, ਉਹਦਾ ਅੰਦਾਜ਼ਾ ਜਿਹੜਾ ਹੈ ਪੰਚਾਇਤੀ ਚੋਣਾਂ ਤੋਂ ਹੀ ਲੱਗ ਜਾਵੇਗਾ। ਅਗਰ ਭਾਰਤੀ ਜਨਤਾ ਪਾਰਟੀ ਪੰਚਾਇਤੀ ਚੋਣਾਂ ਦੇ ਵਿੱਚ ਆਪਣੇ ਪੰਚ ਅਤੇ ਸਰਪੰਚ ਜਿਤਾਉਣ ਦੇ ਵਿੱਚ ਕਾਮਯਾਬ ਹੁੰਦੀ ਹੈ ਤਾਂ ਜਿਹੜੀ ਹੈ 2027 ਦੀ ਰਾਹ ਇਹਨਾਂ ਦੇ ਲਈ ਆਸਾਨ ਹੋ ਜਾਵੇਗੀ। ਹੁਣ ਦੇਖਣਾ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਿੰਨੇ ਕੁ ਜਿਹੜੇ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਜਿਹੜੇ ਨੇ, ਬਲਾਕ ਸੰਮਤੀ ਦੀਆਂ ਚੋਣਾਂ ਵੀ ਆਉਣਗੀਆਂ, ਉਹਨਾਂ ਦੇ ਵਿੱਚ ਕਿੰਨੇ ਕੁ ਇਹ ਲੋਕਾਂ ਨੂੰ ਆਪਣੇ ਨਾਲ ਜੋੜਨ ਦੇ ਵਿੱਚ ਕਾਮਯਾਬ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ।